ਸਤਿਗੁਰਾਂ ਦੀ ਪਾਵਨ ਪਵਿੱਤਰ ਗੋਦ ਅੰਦਰ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਦੀ ਆਪਾਂ ਸਤਿਗੁਰਾਂ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰ ਰਹੇ ਹਾਂ। ਹਰਜਸ ਕੀਰਤਨ ਆਪ ਜੀ ਸਰਵਣ ਕਰ ਰਹੇ ਹੋ। ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ, ਭਗਤ ਕਬੀਰ ਜੀਆਂ ਦੀ ਪਾਵਨ ਰਸਨਾ ਤੋਂ ਉਚਾਰਨ ਕੀਤਾ ਹੋਇਆ। ਆਵਣ ਜਾਣਾ ਹੁਕਮ ਤਿਸੈ ਕਾ ਹੁਕਮੈ ਬੁਝ ਸਮਾਵਹਿਗੇ, ਬਹੁਰ ਹਮ ਕਾਹੇ ਆਵਹਿਗੇ। ਜਦੋਂ ਬੰਦਗੀ ਕਰ ਜਾਈਏ ਨਾ ਜੀ, ਇਹ ਬੰਦਗੀ ਵਾਲੇ ਦੀ ਅਵਸਥਾ ਦੱਸਦੇ ਹੈ ਭਗਤ ਕਬੀਰ ਜੀ। ਕਹਿੰਦੇ ਮੈਂ ਉਸ ਮਾਲਕ ਦਾ ਸਿਮਰਨ ਕੀਤਾ ਹੈ, ਨਾਮ ਜਪਿਆ ਹੈ, ਮੈਨੂੰ ਪਤਾ ਹੈ ਮੇਰਾ ਮਾਲਕ ਮੇਰੇ ਆਉਣ ਜਾਣ ਵਾਲੇ ਗੇੜੇ ਮੁਕਾ ਦੇਗਾ। ਬਹੁਰ, ਬਹੁਰ ਤੋਂ ਭਾਵ ਕਿ ਮੁੜ ਕੇ ਮੈਨੂੰ ਆਣਾ ਨਹੀਂ ਪਏਗਾ। ਭਗਤ ਕਬੀਰ ਜੀ ਕਹਿੰਦੇ ਸੰਸਾਰ ਵਿੱਚ ਸਭ ਤੋਂ ਵੱਡਾ ਦੁੱਖ ਹੈ ਉਹ ਮਾਤਾ ਦੇ ਉਦਰ ਵਿੱਚ ਪੁੱਠੇ ਲਟਕਣਾ ਤੇ ਵਾਰ-ਵਾਰ ਅੱਗ ਵਿੱਚ ਸੜਨਾ। ਮਹਾਰਾਜ, ਮੈਨੂੰ ਹੋਰ ਸੰਸਾਰ ਦਾ ਦੁੱਖ ਕੋਈ ਦੁੱਖ ਨਹੀਂ ਲੱਗਦਾ, ਪਰ ਸਭ ਤੋਂ ਵੱਡਾ ਜਿਹੜਾ ਦੁੱਖ ਹੈ ਨਾ, ਇਹੀ ਮੈਨੂੰ ਲੱਗਦਾ ਹੈ ਕਿ ਵਾਰ-ਵਾਰ ਮਾਤਾ ਦੇ ਉਦਰ ਵਿੱਚ ਆਉਣਾ ਤੇ ਵਾਰ-ਵਾਰ ਅੱਗ ਵਿੱਚ ਸੜਨਾ। ਆਪਣੇ ਬਚਨਾਂ ਰਾਹੀਂ ਕਹਿੰਦੇ ਹੈ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਦਹਿ ਅਰ ਗਰਭ ਬਸੇਰਾ। ਗਰਭ ਵਿੱਚ ਵਾਸਾ ਤੇ ਵਾਰ-ਵਾਰ ਅੱਗ ਵਿੱਚ ਸੜਨਾ, ਇਹ ਮੇਰਾ ਦੁੱਖ ਕੱਟ ਦਿਓ। ਕਹਿਣ ਲੱਗੇ ਜਦੋਂ ਮੈਂ ਨਾਮ ਜਪਿਆ, ਸਿਮਰਨ ਕੀਤਾ, ਮੇਰੇ ਮਾਲਕ ਨੇ ਕਿਰਪਾ ਕੀਤੀ, ਮੇਰਾ ਆਵਣ ਜਾਣ ਵਾਲਾ ਗੇੜਾ ਮੁਕਾ ਦਿੱਤਾ। ਸ਼ਬਦ ਦੀਆਂ ਆਰੰਭਕ ਪੰਕਤੀਆਂ ਹਨ, ਉਦਕ ਸਮੁੰਦ ਸਲਲ ਕੀ ਸਾਖਿਆ, ਨਦੀ ਤਰੰਗ ਸਮਾਵਹਿਗੇ। ਕਹਿੰਦੇ ਜਿਵੇਂ ਸਮੁੰਦਰ ਦੀਆਂ ਲਹਿਰਾਂ ਉੱਠਦੀਆਂ ਨੇ, ਸਮੁੰਦਰ ਦੇ ਵਿੱਚ ਸਮਾ ਜਾਂਦੀਆਂ ਨੇ, ਨਦੀ ਦੀਆਂ ਲਹਿਰਾਂ ਉੱਠਦੀਆਂ ਨੇ, ਨਦੀ ਦੇ ਵਿੱਚ ਸਮਾ ਜਾਂਦੀਆਂ ਨੇ, ਇਸੇ ਤਰ੍ਹਾਂ ਹੀ ਮੈਂ ਉਸ ਮਾਲਕ ਦੀ ਇਬਾਦਤ ਕੀਤੀ, ਬੰਦਗੀ ਕੀਤੀ। ਭਗਤ ਕਬੀਰ ਜੀ ਕਹਿੰਦੇ ਉਸ ਮਾਲਕ ਨੇ ਮੇਰੀ ਝੋਲੀ ਵਿੱਚ ਨਾਮ ਦੀ ਦਾਤ ਪਾਈ, ਮੈਂ ਉਸ ਮਾਲਕ ਦੇ ਸਿਮਰਨ ਨੂੰ ਕਰਕੇ ਤੇ ਮੈਂ ਉਸ ਮਾਲਕ ਦੇ ਵਿੱਚ ਸਮਾ ਗਿਆ। ਸੁੰਨੈ ਸੁੰਨ ਮਿਲਿਆ ਸਮੁੰਦਰ ਸੀ, ਪਵਨ ਰੂਪ ਹੋਏ ਜਾਵੇਂਗੇ। ਉਹ ਜਿਹੜਾ ਮਾਲਕ ਸੀ ਨਾ, ਜਿਹਨੇ ਇਸ ਸੰਸਾਰ ਵਿੱਚ ਮੈਨੂੰ ਭੇਜਿਆ, ਜਿਹਨੇ ਮੈਨੂੰ ਹਵਾ ਦਿੱਤੀ, ਸਵਾਸ ਦਿੱਤੇ, ਤੇ ਉਸ ਮਾਲਕ ਨੇ ਕਿਰਪਾ ਕੀਤੀ। ਕਹਿਣ ਲੱਗੇ, ਜਦੋਂ ਮੈਂ ਉਸ ਦੀ ਇਬਾਦਤ ਕੀਤੀ, ਬੰਦਗੀ ਕੀਤੀ, ਜਿਵੇਂ ਹਵਾ ਹਵਾ ਵਿੱਚ ਮਿਲ ਕੇ ਇੱਕ ਰੂਪ ਹੋ ਜਾਂਦੀ ਹੈ, ਪਾਣੀ ਪਾਣੀ ਵਿੱਚ ਮਿਲ ਕੇ ਇੱਕ ਰੂਪ ਹੋ ਜਾਂਦਾ ਹੈ, ਇਸੇ ਤਰ੍ਹਾਂ ਹੀ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਇਬਾਦਤ ਦਿੱਤੀ, ਬੰਦਗੀ ਦਿੱਤੀ ਤੇ ਕਹਿਣ ਲੱਗੇ, ਮੈਂ ਉਸ ਮਾਲਕ ਦਾ ਵਿੱਚ ਅਭੇਦ ਹੋ ਗਿਆ, ਦ્વੈ ਤੇ ਏਕ ਰੂਪ ਹੋਏ ਗਏ। ਉਹ ਕਲਗੀਧਰ ਪਿਤਾ ਜੀ ਕਹਿੰਦੇ ਵੀ ਦੋਵਾਂ ਰੂਪਾਂ ਤੋਂ ਬੰਦਗੀ ਕਰਨ ਵਾਲਾ ਇੱਕ ਰੂਪ ਹੋ ਜਾਂਦਾ ਹੈ। ਉਹਨੂੰ ਸਾਹਿਬ ਕਹਿੰਦੇ, ਹਰ ਹਰ ਜਨ ਦੁਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਹਰੀ ਦੇ ਵਿੱਚ ਤੇ ਉਹਦੇ ਪਿਆਰੇ ਵਿੱਚ ਕੋਈ ਭੇਦ ਨਹੀਂ ਰਹਿ ਜਾਂਦਾ। ਭਗਤ ਕਬੀਰ ਜੀ ਕਹਿੰਦੇ, ਇਸ ਕਰਕੇ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ, ਬਹੁਰ ਹਮ ਕਾਹੇ ਆਵਾਂਗੇ ਆਵਾਂਗੇ। ਹੁਣ ਭਰੋਸਾ ਹੋ ਗਿਆ, ਫਿਰ ਹੁਣ ਆਉਣ ਜਾਣ ਵਾਲਾ ਜਿਹੜਾ ਗੇੜਾ ਹੈ ਉਹ ਮੁੱਕ ਗਿਆ। ਆਵਣ ਜਾਣਾ ਹੁਕਮ ਤਿਸੈ ਕਾ, ਇਹ ਉਹਦਾ ਹੁਕਮ ਹੈ। ਆਵਣ ਜਾਣ, ਆਪਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੀ ਨਾ ਜੀ, ਸਾਹਿਬ ਕਹਿੰਦੇ ਆਵਣ ਜਾਣ ਇੱਕ ਖੇਲ ਬਣਾਇਆ, ਇਹ ਉਹਦੀ ਖੇਡ ਹੈ, ਇਹ ਉਹਦਾ ਹੁਕਮ ਹੈ। ਹੁਕਮੈ ਬੁੱਝ ਸਮਾਵੈਗੇ। ਜਦੋਂ ਉਹਦੇ ਹੁਕਮ ਨੂੰ ਬੁੱਝ ਲਿਆ ਨਾ ਜੀ, ਸਮਝ ਲਿਆ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ। ਜਦੋਂ ਉਹਦੇ ਹੁਕਮ ਨੂੰ ਬੁੱਝ ਲਿਆ ਤੇ ਫਿਰ ਉਹਦੇ ਵਿੱਚ ਜੀਵ ਸਮਾ ਜਾਂਦਾ ਜਿਹੜਾ ਸਮਝ ਲੈਂਦਾ ਹੈ। ਜਬ ਚੁਕੈ ਪੰਜ ਧਾਤ ਕੀ ਰਚਨਾ, ਐਸੇ ਭਰਮ ਚੁਕਾਵੇਂਗੇ। ਜਦੋਂ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਵਿਚਰਦਿਆਂ ਕਹਿਣ ਲੱਗੇ ਇਸ ਪੰਜਾਂ ਤੱਤਾਂ ਦੇ ਸਰੀਰ ਵਿੱਚ ਉਹ ਆ ਬੈਠਾ ਤੇ ਮੇਰੇ ਵਹਿਮ ਭਰਮ ਪਖੰਡ ਜਿਹੜੇ ਸੀ ਨਾ ਆਪ ਸਾਰੇ ਦੂਰ ਹੋ ਗਏ। ਭਰਮ ਹੁੰਦਾ ਹੈ ਵਹਿਮ। ਕਹਿੰਦੇ ਜਦੋਂ ਉਹ ਆਪ ਮਿਲ ਗਿਆ ਨਾ, ਵਾਹਿਗੁਰੂ ਮਿਲ ਗਿਆ, ਤੇ ਕਹਿਣ ਲੱਗੇ ਫਿਰ ਸਾਰੇ ਵਹਿਮ ਭਰਮ ਉਹਨੇ ਮੇਰੇ ਅੰਦਰੋਂ ਕੱਢ ਦਿੱਤੇ। ਦਰਸ਼ਨ ਛੋੜ ਭਏ ਸਮਦਰਸੀ, ਏਕੋ ਨਾਮ ਧਿਆਵੇਂਗੇ। ਕਹਿਣ ਲੱਗੇ ਹੁਣ ਉਸ ਮਾਲਕ ਦੇ ਦਰਸ਼ਨਾਂ ਦੀ ਤਾਂਘ ਹੈ, ਮਨ ਵਿੱਚ ਇੱਕ ਪ੍ਰੇਮ ਹੈ, ਉਮੰਗ ਹੈ, ਵਾਰ-ਵਾਰ ਮਨ ਜਿਹੜਾ ਉਮਕਿਓ ਹੀਓ ਮਿਲਨ ਪ੍ਰਭ ਤਾਈ। ਸਤਿਗੁਰੂ ਜੀ ਕਿਰਪਾ ਕਰਦੇ, ਭਗਤ ਜੀ ਕਹਿੰਦੇ ਦਰਸ਼ਨ ਛੋੜ ਭਏ ਸਮਦਰਸੀ। ਅੱਗੇ ਮਨ ਜਿਹੜਾ ਦਰਸ਼ਨਾਂ ਨੂੰ ਕਰਦਾ ਸੀ ਨਾ ਜੀ, ਹੁਣ ਉਹਦੇ ਵਿੱਚ ਇੱਕ ਮਿਕ ਹੋ ਗਿਆ। ਇੱਕੋ ਨਾਮ ਧਿਆਵਾਂਗੇ, ਬਸ ਇੱਕ ਨਾਮ ਨੂੰ ਧਿਆਉਣ ਨੂੰ ਮਨ ਕਰਦਾ ਹੈ, ਬਸ ਇੱਕ ਨਾਲ ਜੁੜ ਗਿਆ, ਸ਼ਬਦ ਨਾਲ ਜੁੜ ਗਿਆ। ਜਿਹਨੂੰ ਸਾਹਿਬ ਜੀ ਦੀ ਬਾਣੀ ਵਿੱਚ ਆਪਾਂ ਪੜ੍ਹਿਆ ਨਾ ਜੀ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਸਾਹਿਬ ਕਹਿੰਦੇ ਜਿਤ ਹਮ ਲਾਏ ਤਿਤ ਹੀ ਲਾਗੇ, ਤੈਸੇ ਕਰਮ ਕਮਾਵੇਂਗੇ।
ਜਿੱਥੇ ਉਸ ਵਾਹਿਗੁਰੂ ਜੀ ਨੇ, ਉਸ ਅਕਾਲ ਪੁਰਖ ਜੀ ਨੇ ਲਾਇਆ, ਉੱਥੇ ਅਸੀਂ ਲੱਗ ਗਏ, ਜੁੜ ਗਏ, ਉਹਦੇ ਆਖੇ ਲੱਗ ਕੇ ਚੱਲੇ ਤੇ ਉਹਦੇ ਵਿੱਚ ਸਮਾ ਗਏ। ਕਹਿਣ ਲੱਗੇ ਉਹਨੇ ਚੰਗੇ ਕਰਮ ਕਰਾਏ। ਜਦੋਂ ਉਹਦੇ ਆਖੇ ਲੱਗ ਕੇ ਚੱਲਦਾ ਹੈ ਨਾ ਜੀ ਜੀਵ, ਗੁਰੂ ਦੇ ਆਖੇ ਲੱਗ ਕੇ ਜੀਵ ਚੱਲਦਾ ਹੈ, ਫਿਰ ਚੰਗੇ ਕਰਮ ਕਰਦਾ ਹੈ। ਹਰ ਜੀ ਕਿਰਪਾ ਕਰੇ ਜੋ ਆਪਣੀ, ਤੋ ਗੁਰ ਕੈ ਸ਼ਬਦ ਸਮਾਵੈਂਗੇ। ਜੇ ਉਹ ਵਾਹਿਗੁਰੂ ਜੀ ਕਿਰਪਾ ਕਰ ਦੇਣ ਤੇ ਸ਼ਬਦ ਵਿੱਚ ਜੀਵ ਸਮਾ ਜਾਂਦਾ ਹੈ, ਸ਼ਬਦ ਵਿੱਚ ਅਭੇਦ ਹੋ ਜਾਂਦਾ ਹੈ, ਸ਼ਬਦ ਵਿੱਚ ਇੱਕ ਮਿੱਕ ਹੋ ਜਾਂਦਾ ਹੈ। ਹਰ ਜੀ ਕਿਰਪਾ ਕਰੇ ਜੋ ਆਪਣੀ, ਤੋ ਗੁਰ ਕੈ ਸ਼ਬਦ ਸਮਾਵੈਂਗੇ। ਜੀਵਤ ਮਰੋ ਮਰੋ ਪੁਨ ਜੀਵੋ, ਪੁਨਰਪ ਜਨਮ ਨਾ ਹੋਈ। ਮੁੜ ਕੇ ਫਿਰ ਜਨਮ ਮਰਨ ਵਾਲਾ ਗੇੜ ਨਹੀਂ ਪੈਂਦਾ। ਜਿਹੜਾ ਜੀਂਦਿਆਂ ਜੀ ਆਪਣੇ ਆਪੇ ਨੂੰ ਮਾਰ ਕੇ ਸ਼ਬਦ ਵਿੱਚ ਅਭੇਦ ਹੋ ਜਾਂਦਾ ਹੈ ਨਾ, ਆਪਣੀ ਹੰਗਤਾ, ਆਪਣਾ ਹੰਕਾਰ, ਆਪਣੀ ਈਗੋ ਛੱਡ ਦਿੰਦਾ ਹੈ, ਤੇ ਸਤਿਗੁਰੂ ਜੀ ਕਿਰਪਾ ਕਰਦੇ। ਭਗਤ ਜੀ ਦਾ ਬਚਨ ਹੈ, ਤੂੰ ਤੂੰ ਕਰਤਾ ਤੂੰ ਹੁਆ। ਤੂੰ ਤੂੰ ਕਰਦਿਆਂ ਕਰਦਿਆਂ ਤੂੰ ਉਹਦਾ ਰੂਪ ਹੋ ਗਿਆ। ਮੁਝ ਮੈਂ ਰਹਾ ਨਾ ਹੂੰ ਜਬ ਆਪਾ ਪਰ ਕਾ ਮਿਟ ਗਿਆ। ਜਦੋਂ ਆਪਣੇ ਤੇ ਪਰਾਏ ਵਾਲਾ ਭੇਦ ਹੀ ਮਿਟ ਗਿਆ, ਆਪਣਾ ਹੀ ਦਿਸਦਾ ਹੈ, ਕਿਤੇ ਬਗਾਨਾ ਤੇ ਕੋਈ ਦਿਸਦਾ ਹੀ ਨਹੀਂ। ਕਹਿਣ ਲੱਗੇ, ਜੀਵਤ ਮਰੋ ਮਰੋ ਪੁਨ ਜੀਵੋ, ਪੁਨਰਪ ਜਨਮ ਨਾ ਹੋਈ। ਫਿਰ ਮੁੜ ਕੇ ਜਨਮ ਮਰਨ ਵਾਲਾ ਗੇੜ ਨਹੀਂ ਹੁੰਦਾ, ਗੇੜ ਨਹੀਂ ਪੈਂਦਾ। ਜੰਮ ਜੰਮ ਮਰੈ ਮਰੈ ਫਿਰ ਜੰਮੈ। ਜਦੋਂ ਬੰਦਗੀ ਨਹੀਂ ਕੀਤੀ ਤੇ ਸਾਹਿਬ ਕਹਿੰਦੇ ਵਾਰ-ਵਾਰ ਆਉਣਾ ਪੈਂਦਾ। ਤੇ ਭਗਤ ਕਬੀਰ ਜੀ ਕਹਿੰਦੇ ਵੀ ਪੁਨਰਪ ਜਨਮ ਨਾ ਹੋਈ, ਮੁੜ ਕੇ ਫਿਰ ਜਨਮ ਨਹੀਂ ਹੁੰਦਾ, ਉਹ ਜਨਮ ਮਰਨ ਵਾਲੇ ਗੇੜ ਤੋਂ ਮੁੱਕ ਜਾਂਦਾ। ਕਹੋ ਕਬੀਰ ਜੋ ਨਾਮ ਸਮਾਨੇ, ਜਿਹੜੇ ਨਾਮ ਨੂੰ ਜਪਦੇ ਹਨ, ਨਾਮ ਵਿੱਚ ਸਮਾ ਜਾਂਦੇ ਹਨ। ਸੁਨ ਰਹਿਆ ਲਿਵ ਸੋਈ, ਉਹ ਉਸ ਮਾਲਕ ਦੇ ਵਿੱਚ ਉਹਨਾਂ ਦੀ ਲਿਵ ਲੱਗ ਜਾਂਦੀ, ਉਹ ਅਭੇਦ ਹੋ ਜਾਂਦੇ ਹਨ। ਇਹ ਪਾਵਨ ਸ਼ਬਦ ਆਪ ਜੀਆਂ ਨੇ ਗੁਰੂ ਕੀ ਬਾਣੀ ਦਾ ਸਰਵਣ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਅਗਲਾ ਸ਼ਬਦ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ।